ਜੇ ਜਿਗਰੇ ਵਿੱਚ ਖੂਨ ਖੋਲਦਾ ਜੇ ਜਿਗਰੇ ਵਿੱਚ ਖੂਨ ਖੋਲਦਾ ਚੰਗੇਰਾ ਹਿਲਾਓ ਸੇਵਾ ਕਰੋ ਮਨੁੱਖਤਾ ਦੀ ਤੇ ਰੱਬ ਦਾ ਸ਼ੁਕਰ ਮਨਾਓ ਤੇ ਰੱਬ ਦਾ ਸ਼ੁਕਰ ਮਨਾਓ ਜਿਹੜੀ ਲਈ ਤੂੰ ਲੱਥਗੇ ਗੱਭਰੂ ਜਿਹੜੀ ਲਈ ਤੂੰ ਲੱਥਗੇ ਗੱਭਰੂ ਉਹਨਾਂ ਲਈ ਹਾਂ ਤੇ ਚੜੀਏ ਆਓ ਖੂਨਦਾਨ ਕਰੀਏ ਆਓ ਨਾ ਕੋਈ ਲੱਖਾਂ ਹੋਣ ਸੁਗਾਤਾ ਭਾਵੇਂ ਲੱਖਾਂ ਹੋਣ ਸੁਗਾਤਾ ਭਾਵੇਂ ਲੱਖਾਂ ਹੋਣ ਸੁਗਾਤਾ ਜਗ ਤੇ ਜੀਵਨ ਜਿਉਣ ਵਾਲਿਓ ਏ ਕੁਦਰਤ ਦੀਆਂ ਦਾਤਾ ਏ ਮਾਲਕ ਦੀਆਂ ਦਾਤਾ ਏ ਵਾਲਕ ਦੀਆਂ ਦਾਤਾ ਲਹੂ ਡੁੱਲੇ ਦਾ ਮੁੱਲ ਨਾ ਕੋਈ ਲਹੂ ਡੁੱਲੇ ਦਾ ਮੁੱਲ ਨਾ ਕੋਈ ਹੁਣ ਨਾ ਆਪਾਂ ਲੜੀਏ आज मार्ग दे 648 ਮੈਂ ਜਦੋਂ ਦੇਖਤੇ ਮੈਂ ਮਲਕੀਤ ਦਿਹਾਣਾ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਅੱਜ ਪਿੰਡ ਦਿਹਾਣਾ ਦੇ ਵਿੱਚ ਪਹਿਲੀ ਵਾਰ ਅਸੀਂ ਪਿੰਡ ਦੀ ਸਾਰੀ ਦੇ ਸਹਾਇਕ ਨਾਲ ਖੂਹਦਾਨ ਕੈਂਪ ਲਗਾਇਆ ਹੈ ਜਿਸ ਦਾ ਸਾਨੂੰ ਸਮੂਹ ਸੰਗਤ ਨੂੰ ਮਾ ਹੰਕਾਰਾ ਮਿਲਿਆ ਔਰ ਮੈਂ ਆਪਣੇ ਨੌਜਵਾਨ ਸਾਥੀਆਂ ਨੂੰ ਔਰ ਸਕੂਲ ਸਾਥਕ ਨੂੰ ਅਪੀਲ ਕਰਦਾ ਕਿੱਥੇ-ਕਿੱਥੇ ਅਸੀਂ ਗੁਰੂ ਮਹਾਰਾਜ ਨੂੰ ਸਮਰਪਿਤ ਵਰਪੁਰ ਮਨਾਉਨੇ ਆ ਉਹਦੇ ਨਾਲ ਨਾਲ ਸਾਨੂੰ ਹਰ ਸੰਗਤ ਦਾ ਖਿਆਲ ਦਾ ਧਿਆਨ ਵੀ ਰੱਖਣਾ ਚਾਹੀਦਾ ਆ ਕਿਉਂਕਿ ਕਿਸੇ ਨੇ ਕਿਹਾ ਆ ਸਭ ਤੋਂ بڑا ਦਾਨ ਖੂਦ ਆ ਮਹਾਦਾਨ ਸਾਨੂੰ ਵਰਪੁਰ ਦੇ ਮਨਾਉਣ ਦੇ ਨਾਲ-ਨਾਲ ਨੂੰ ਸਮਰਪਿਤ ਫੂਡ ਡਨ ਕੈਂਪ ਮੈਡੀਕਲ ਕੈਂਪ ਹੋਰ ਵੀ ਸਮਾਜ ਭਲਾਈ ਦੇ ਕੰਮ ਕਰਨੇ ਚਾਹੀਦੇ ਹਨ ਤਾਂ ਕਿ ਅਸੀਂ ਗੁਰੂਆਂ ਦੇ ਦਿੱਤੇ ਹੋਏ ਸੁਪਨੇ ਸਕਾਰਾਸ਼ਕ ਰਹੀਏ ਕਿਉਂਕਿ ਆਪਣੇ ਕਾਸ ਦਾ ਬੇਗਮਪੁਰਾ ਸਹਿਰ ਕੋ ਨਾਉ ਭੁੱਖ ਅਦੋਤ ਨਹੀਂ ਤੋਂ ਉਠਾਉਂ ਅੱਜ ਗੁਰੂ ਮਹਾਦਾਜ ਮਹਾਦਾਜੀ ਰਵਨਾਸ ਕਮੇਟੀ ਦੇ ਬੋਲਪੋਤ ਦੇ ਮੌਕੇ ਤੇ ਅਸੀਂ ਪਿੰਡ ਤੇ ਹਾਣਾ ਬਿਖੇ ਪਹਿਲੀ ਵਾਰ ਫੂਨਤਾਂ ਕੰਪੀ ਵਾਜੀ ਜਿਸ ਦੇ ਵਿੱਚ ਅਸੀਂ ਸ਼ਿਰਕਤ ਕੀਤੀ ਤੇ ਮੇਰੇ ਵੱਲੋਂ ਨੌਜਵਾਨ ਪਿੰਡ ਦੇ ਨੌਜਵਾਨ ਨਾਗਰਿਕਾਂ ਨੇ ਬਹੁਤ ਬਹੁਤ ਸਤਿਕਾਰ ਦਿੱਤੀ ਹੈ ਕਿ ਵੱਧ ਤੋਂ ਵੱਧ ਫੂਨਤਾਂ ਦਿਓ ਤਾਂ ਕਿ ਕਿਸੇ ਵੀ ਗਰੀਬ ਲੋੜਵੰਦ ਸਿੱਧਰ ਮਿੱਤਰ ਦੀ ਜਾਨ ਬਚ ਸਕੇ ਅਵੇ ਨੌਰਥ ਵਾਸ ਸਤਿਅਮ ਐ ਕਿ ਮਤਵਤ ਆ ਕੇ ਉਦੋਂ 35 ਸਾਲ ਹੋ ਗਏ ਬਾਈ ਗੁਰਜੀ ਦਾ ਘਰ ਸਾਰ ਬਾਈ ਗੁਰਜੀ ਦੀ ਫਤਹਿ